ਦੇ ਨਾਲ ਬਹੁਤ ਸਾਰੀਆਂ ਸੰਸਥਾਵਾਂ spain ਦੇ ਲੋਕਾਂ ਦੇ ਹੱਕ 'ਚ ਨਿਤਰੀਆਂ ਸੀ। ਬਹੁਤ ਸਾਰੀ ਮਦਦ ਲੋਕਾਂ ਦੇ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸਨ ਅਮਰੀਕ ਸਿੰਘ spain. ਅਮਰੀਕ ਸਿੰਘ spain ਆਪਣੇ ਸਾਥੀਆਂ ਦੇ ਨਾਲ spain ਦੇ ਵਿੱਚ ਜਾ ਕੇ ਉਹਨਾਂ ਨੇ ਲੋਕਾਂ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਿੱਖਾਂ ਦੀ ਓਵਰਆਲ ਚਰਚਾ ਹੋ ਰਹੀ ਹੈ, ਸਿੱਖ ਚੜ੍ਹਦੀ ਕਲਾ 'ਚ ਜਾ ਰਹੇ ਨੇ ਤੇ ਅਸੀਂ ਇਹੋ ਹੀ ਦੁਆ ਕਰਨੇ ਆਂ ਕਿ ਰੱਬ ਸਿੱਖਾਂ ਸਰਦਾਰਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। spain ਦੇ ਅੰਦਰ ਸਿੱਖਾਂ ਨੂੰ ਬਹੁਤ ਵੱਡਾ ਇੱਕ ਅਵਾਰਡ ਦਿੱਤਾ ਗਿਆ ਹੈ। ਉਹ ਕੀ ਅਵਾਰਡ ਹੈ, ਕੀ ਮੁਕੰਮਲ ਡਿਟੇਲ ਹੈ, ਇਸੇ ਹਵਾਲੇ ਨਾਲ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਇਸ ਸਾਲ spain ਦੇ ਵਿੱਚ ਆਏ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਸੀ। spain ਦੇ ਬਹੁਤ ਸਾਰੇ ਸ਼ਹਿਰ ਤਬਾਹ ਹੋ ਗਏ ਸੀ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਸੀ, ਨਿੱਕੇ ਨਿੱਕੇ ਬੱਚੇ ਅਨਾਥ ਹੋ ਗਏ ਸੀ, ਲੋਕਾਂ ਦੇ ਘਰਾਂ ਤੋਂ ਛੱਤਾਂ ਉੱਡ ਗਈਆਂ ਸਨ। ਤਾਂ ਇਸ ਦੇ ਨਾਲ ਬਹੁਤ ਸਾਰੀਆਂ ਸੰਸਥਾਵਾਂ spain ਦੇ ਲੋਕਾਂ ਦੇ ਹੱਕ 'ਚ ਨਿਤਰੀਆਂ ਸੀ। ਬਹੁਤ ਸਾਰੀ ਮਦਦ ਲੋਕਾਂ ਦੇ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸਨ ਅਮਰੀਕ ਸਿੰਘ spain. ਅਮਰੀਕ ਸਿੰਘ spain ਆਪਣੇ ਸਾਥੀਆਂ ਦੇ ਨਾਲ spain ਦੇ ਵਿੱਚ ਜਾ ਕੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ ਸੀ, ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ। ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਸੀਗੇ, ਉੱਥੇ ਜਾ ਕੇ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ। ਲੋਕਾਂ ਦੇ ਘਰਾਂ ਵਿੱਚ ਕਈ ਗਾਰ ਭਰ ਗਈ ਸੀ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਨੂੰ ਸਾਫ਼ ਕੀਤਾ, ਕਿਸ ਤਰ੍ਹਾਂ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ, ਤਾਂ ਬਹੁਤ ਸੋਹਣਾ ਕੰਮ ਅਮਰੀਕ ਸਿੰਘ spain ਦੇ ਵੱਲੋਂ ਕੀਤਾ ਗਿਆ ਸੀਗਾ। ਜਿਵੇਂ ਕਿ ਕਹਿੰਦੇ ਨੇ ਕਿ ਖਾਲਸਾ ਪੰਥ ਹਮੇਸ਼ਾ ਸਰਬੱਤ ਦਾ ਭਲਾ ਮੰਗਦਾ ਹੈ, ਜੇਕਰ ਉਹ ਲੜਦਾ ਤਾਂ ਸਰਬੱਤ ਦੇ ਲਈ ਲੜਦਾ। ਇਸੇ ਤਰ੍ਹਾਂ ਜਿੱਥੇ ਜਿੱਥੇ ਵੀ ਸਿੱਖ ਕੌਮ ਬੈਠੀ ਹੈ, ਜਿੱਥੇ ਜਿੱਥੇ ਸਿੱਖ ਬੈਠੇ ਹਨ, ਤਾਂ ਉੱਥੇ ਜਾ ਕੇ ਮਦਦ ਜਿਹੜੀ ਹੈ ਜ਼ਰੂਰ ਕਰਦੇ ਨੇ ਲੋਕਾਂ ਦੀ। ਤਾਂ ਇਸੇ ਤਰ੍ਹਾਂ ਅਮਰੀਕ ਸਿੰਘ spain, spain ਦੇ ਵਿੱਚ ਰਹਿ ਕੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੀ ਮਦਦ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਯੂਰਪ ਦੀ ਪਾਰਲੀਮੈਂਟ ਦੇ ਵਿੱਚ ਸਨਮਾਨਿਤ ਕੀਤਾ ਗਿਆ। ਅਮਰੀਕ ਸਿੰਘ spain, ਅਸੀਂ ਤੁਹਾਨੂੰ ਵੀਡੀਓ ਵੀ ਕਾਫੀ ਦਿਖਾ ਰਹੇ ਹਾਂ, ਉਹ ਵੀਡੀਓਜ਼ ਜਿਹੜੀਆਂ ਕਿ ਅਮਰੀਕ ਸਿੰਘ spain ਦੇ ਵੱਲੋਂ ਹੜ੍ਹ ਪ੍ਰਭਾਵਿਤ ਉੱਥੇ ਖੇਤਰਾਂ 'ਚ ਜਾ ਕੇ ਉਹਨਾਂ ਨੇ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਦਦ ਲੋਕਾਂ ਦੀ ਉਹਨਾਂ ਨੇ ਕੀਤੀ ਸੀ। ਤਾਂ ਇਸ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਸਨਮਾਨਿਤ ਯੂਰਪ ਦੀ ਪਾਰਲੀਮੈਂਟ ਦੇ ਵਿੱਚ ਕੀਤਾ ਗਿਆ। ਤੁਸੀਂ ਤਸਵੀਰਾਂ ਦੇਖੋ, ਅਮਰੀਕ ਸਿੰਘ spain ਦੇ ਨਾਲ ਉਹਨਾਂ ਦੇ ਸਾਥੀ ਵੀ ਜਿਹੜੇ ਮੌਜੂਦ ਹੈਗੇ, ਜਿਸ ਤੋਂ ਬਾਅਦ ਉਹਨਾਂ ਨੇ ਸ਼ੁਕਰਾਨਾ ਵੀ ਕੀਤਾ, ਕੌਮ ਦਾ ਸ਼ੁਕਰਾਨਾ ਵੀ ਕੀਤਾ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈ ਅਮਰੀਕ ਸਿੰਘ spain ਨੂੰ ਜਿਹੜਾ ਹੈ ਉਹਨਾਂ ਦੇ ਸਾਥੀਆਂ ਨੂੰ ਸਨਮਾਨਿਤ ਕੀਤਾ ਜਾ। ਉਸ ਤੋਂ ਬਾਅਦ ਖੁਸ਼ ਵੀ ਨਜ਼ਰ ਆਏ ਤਾਂ ਉਹਨਾਂ ਨੇ ਧੰਨਵਾਦ ਵੀ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਅੱਜ ਬ੍ਰਸਲ ਦੇ ਵਿੱਚ ਭਾਈ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਇੱਕ ਮੀਟਿੰਗ ਰੱਖੀ ਜਿਸ ਵਾਈਸ ਪ੍ਰੈਜ਼ੀਡੈਂਟ ਦੇ ਨਾਲ ਪਾਰਲੀਮੈਂਟ ਦੇ ਅੰਦਰ, ਜਿੱਥੇ ਸਾਨੂੰ ਸਨਮਾਨ ਕਰਾਇਆ ਗਿਆ ਆ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕੌਮ ਦੇ, ਕਹਿ ਲਓ ਵੱਡੇ ਭਾਈ ਸਾਹਿਬ, ਭਾਈ ਅਮਰੀਕ ਸਿੰਘ ਜੀ ਗਿੱਲ, ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਨਾਲ ਸਾਰੀਆਂ ਕੰਟਰੀਆਂ ਤੋਂ ਯੂਰਪ ਦੇ ਆਗੂ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਉਪਰਾਲਾ ਸਾਡੇ ਵੀਰ ਅਰਵਿੰਦਰ ਸਿੰਘ ਨੇ ਕੀਤਾ, ਬੜੀ ਸਤਿਗੁਰਾਂ ਨੇ ਕਿਰਪਾ ਕੀਤੀ ਆ। ਇਸ ਢੰਗ ਨਾਲ ਸਾਰੇ ਯੂਰਪ ਤੋਂ ਉਚੇਚੇ ਤੌਰ ਤੇ ਸੰਗਤਾਂ ਨੂੰ ਔਰ ਉੱਥੋਂ ਮੁਖੀ ਸੱਜਣਾਂ ਨੂੰ ਸੱਦ ਕੇ ਜਿਸ ਢੰਗ ਨਾਲ ਇੱਥੇ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸਨ, ਉਹਨਾਂ ਨੂੰ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਜਿਹੜਾ ਰੱਖਿਆ ਤੇ ਉਹਦੇ ਹੱਲ ਲੱਭਣ ਲਈ ਯਤਨਸ਼ੀਲ ਸਾਰੇ ਮੇਰੇ ਵੀਰ ਹਨ। ਔਰ ਉਚੇਚੇ ਤੌਰ ਤੇ ਸਾਡੇ ਛੋਟੇ ਵੀਰ ਅਮਰੀਕ ਸਿੰਘ ਜੀ ਸਿੱਧੂ, ਜਿਨ੍ਹਾਂ ਨੇ ਪਿਛਲੇ ਤਕਰੀਬਨ 7-8 ਸਾਲ ਤੋਂ ਬਹੁਤ ਉਹਨਾਂ ਲੋਕਾਂ ਦੀਆਂ ਸੇਵਾਵਾਂ ਕੀਤੀਆਂ, ਜਿੱਥੇ ਤੱਕ ਆਮ ਮਨੁੱਖਤਾ ਜਿਹੜੀ ਕਈ ਵਾਰੀ ਆ ਉਹ ਪਿੱਛੇ ਨੂੰ ਪੈਰ ਖਿੱਚਦੀ ਆ, ਆਪਣਾ ਸਾਰਾ ਕਾਰੋਬਾਰ ਜਿਹੜਾ ਸੀਗਾ ਉਹਦੀ ਨਾ ਪਰਵਾਹ ਕਰਦਿਆਂ ਹੋਇਆਂ, ਚਾਹੇ ਉਹ Spain ਦੇ ਵਿੱਚ ਹੜ੍ਹਾਂ ਦੀ ਗੱਲ ਹੋਵੇ, ਚਾਹੇ ਉਹ ਯੂਕਰੇਨ ਦੇ ਵਿੱਚ ਹੋਏ ਉਸ ਜੋ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਹਾਦਸਾ ਸੀ, ਜਿੱਥੇ ਕਿ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੀ ਬੇਘਰੇ ਹੋ ਗਏ, ਉਹਨਾਂ ਦੀ ਸਾਰ ਲਈ ਯੂਨਾਈਟਿਡ ਸਿੱਖ ਦੇ ਨਾਲ ਰਲ ਕੇ ਇਹਨਾਂ ਵੀਰਾਂ ਨੇ। ਸੋ ਇਸ ਵੀਰ ਦਾ ਵੀ ਉਚੇਚੇ ਤੌਰ ਤੇ ਮੈਂ ਸਮਝਦਾ ਕਿ ਇਹ ਹੀ ਨਹੀਂ ਕਿ ਆਪਾਂ ਆਪਣੇ ਇੰਨੇ ਕੁ ਬੰਦੇ ਹੀ ਸਾਰੇ, ਇਹ ਮੈਂ ਸਮਝਦਾ ਸਿੱਖਾਂ ਦਾ ਮਾਣ ਉੱਚਾ ਕੀਤਾ ਸਾਡੇ ਵੀਰ ਨੇ, ਤੇ ਵੱਧ ਤੋਂ ਵੱਧ ਸਾਨੂੰ ਇਹਨਾਂ ਨੂੰ ਜੋ ਹੈ ਉਤਸ਼ਾਹਤ ਕਰਨਾ ਚਾਹੀਦਾ। ਸੋ ਅੱਜ ਇੱਥੇ ਕੱਲ੍ਹ ਜੋ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਸੀਗਾ। ਦਾਸ ਦਾ ਤਾਂ ਕੋਈ ਸਨਮਾਨ ਨਹੀਂ ਬਣਦਾ ਭਾਈ, ਅਸੀਂ ਤਾਂ ਇੱਕ ਸੇਵਾਦਾਰ ਹਾਂ, ਇੱਕ ਜੋੜੇ ਝਾੜਦੇ ਹਾਂ। ਸੋ ਆਪ ਨੇ ਜੋ ਮਾਣ ਦਿੱਤਾ, ਮੈਂ ਸਮਝਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ। ਸਾਡੀ ਕੋਈ ਔਕਾਤ ਨਹੀਂ, ਤੁਸੀਂ ਸਾਨੂੰ ਮਾਣ ਬਖਸ਼ਿਆ। ਆਪ ਜੀ ਨੂੰ ਸਤਿਗੁਰੂ ਹੋਰ ਵਧਾਵੇ, ਚੜ੍ਹਦੀਆਂ ਕਲਾਂ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸ਼ਬਦ ਲਾਸਟ ਤੇ ਕਹਿਣਾ ਚਾਹੁੰਦਾ ਆ ਕਿ ਇਹ ਜਿਹੜੀ ਸੇਵਾ ਜਿਹੜੀ ਆ ਯੂਕਰੇਨ ਤੋਂ ਲਾ ਕੇ ਜਾਂ 7, 8, 10 ਸਾਲਾਂ ਦੇ ਵਿੱਚ ਜਿਹੜੀ ਸੇਵਾ ਹੋਈ ਆ, ਜਿੰਨੀ ਵੀ ਆ ਹੁਣ ਵੀ ਚੱਲ ਰਹੀ ਆ, ਚੱਲੇਗੀ ਵੀ, ਅੱਗੇ ਆਉਣ ਵਾਲੇ ਸਮੇਂ 'ਚ ਵੀ ਚੱਲ ਰਹੀ ਰਹੇਗੀ। ਅੱਜ ਮਾਣ ਵਾਲੀ ਗੱਲ ਆ, ਵਾਈਸ ਪ੍ਰੈਜ਼ੀਡੈਂਟ ਨੇ ਤੇ ਨਾਲ ਜਿੰਨੇ ਵੀ ਮੈਂਬਰ ਸਨ ਯੂਰਪ ਯੂਨੀਅਨ ਦੇ, ਉਹਨਾਂ ਦੇ ਵਿੱਚੋਂ ਇੱਕੋ ਹੀ ਗੱਲ ਕਹੀ ਗਈ ਕਿ ਸਿੱਖ ਜਿਹੜੇ ਆ ਉਹ ਹੈਲਪਫੁਲ ਬੰਦੇ ਆ। ਇਹ ਇੱਕ ਇਹੋ ਜਿਹੀ ਕਮਿਊਨਿਟੀ ਆ ਜਿਹੜੀ ਲੋਕਾਂ ਦੀ ਮਦਦ ਵਾਸਤੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੀ। ਇਹ ਹਮੇਸ਼ਾ ਦਿਨ ਰਾਤ ਇੱਕ ਕਰਦੀ ਆ। ਭਾਵੇਂ ਕੋਵਿਡ ਸੀਗਾ, ਇਹ ਉਹਨਾਂ ਸੇਵਾਦਾਰਾਂ ਦਾ ਵੀ ਸਨਮਾਨ ਹੈ ਜਿਨ੍ਹਾਂ ਨੇ ਕਰੋਨਾ 'ਚ ਸੇਵਾ ਕੀਤੀ ਆ, ਜਿਨ੍ਹਾਂ ਨੇ ਯੂਕਰੇਨ 'ਚ ਕੀਤੀ ਉਹਨਾਂ ਦਾ ਵੀ ਆ, ਜਿਹੜੇ ਗੁਪਤ ਕਰ ਜਾਂਦੇ ਆ ਉਹਨਾਂ ਦਾ ਵੀ ਆ। ਤੇ ਇਸ ਲਈ ਕਹਿਣ ਦਾ ਭਾਵ ਇਹ ਆ ਕਿ ਤੁਹਾਡੀ ਸੇਵਾ ਨੂੰ ਹੀ ਬੂਰ ਪਿਆ ਆ ਕਿ ਅੱਜ ਜੋ ਸੇਵਾ ਕਰ ਰਹੇ ਨੇ ਸਿੱਖ ਧਰਮ ਰਜਿਸਟਰ ਯੂਰਪ ਦੇ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਹੋਣ, ਜੇ ਅਸੀਂ ਰਲ ਕੇ ਸਾਰੇ ਹੀ ਸਿੱਖ ਜਿੰਨੇ ਵੀ ਭੈਣ ਭਰਾ ਆ, ਮਿਹਨਤ ਕਰਾਂਗੇ, ਸੇਵਾ ਕਰਾਂਗੇ, ਆਪਣੀ ਕਮਿਊਨਿਟੀ ਦੀ ਦਸਤਾਰ ਨوں, ਆਪਣੀ ਕਮਿਊਨਿਟੀ ਨੂੰ ਉੱਤੇ ਲੈ ਕੇ ਜਾਣਾ ਆ ਤੇ ਸਾਨੂੰ ਇਹਨਾਂ ਲੋਕਾਂ ਦੇ ਵਿੱਚ ਵਿਚਰਨਾ ਪੈਣਾ ਆ, ਇਹਨਾਂ ਦੇ ਨਾਲ ਰਲਣਾ ਪੈਣਾ ਆ। ਜੋ ਕੰਮ ਇੱਥੇ ਸੇਵਾ ਦੇ ਆ ਜਾਂ ਕੋਈ ਵੀ ਭਲਾਈ ਦੇ ਕੰਮ ਆ, ਉਹ ਕਰਾਂਗੇ। ਤੇ ਨਾਲ ਦੇਖੋ, ਅਜ ਉਹ ਕੰਮ ਕਰਨ ਤੋਂ ਬਾਅਦ ਤੇ ਇਹ ਸਿਫਤ ਹੋਈ ਆ, ਇਹ ਉਹਨਾਂ ਸਾਰੇ ਸੇਵਾਦਾਰਾਂ ਦੀ ਸਿਫਤ ਹੋਈ ਆ, ਯਾਨੀ ਕਿ ਨਾ ਕਿ ਮੇਰੀ ਇਕੱਲੇ ਦੀ ਹੋਈ ਆ। ਤੇ ਮੈਨੂੰ ਇਸ ਚੀਜ਼ ਤੇ ਬਹੁਤ ਪ੍ਰਾਊਡ ਹੋਇਆ ਕਿ ਜਦੋਂ ਪ੍ਰੈਜ਼ੀਡੈਂਟ ਨੇ ਉੱਠ ਕੇ ਇਹ ਗੱਲ ਕਹੀ ਕਿ ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਬੜੇ ਹੈਲਪਫੁਲ ਬੰਦੇ ਹੋ, ਜਿੱਥੇ ਵੀ ਲੋੜ ਪੈਂਦੀ ਹੋ ਪਹਿਲਾਂ ਪਹੁੰਚ ਜਾਂਦੇ ਹੋ। ਤੇ ਇਹ ਸਾਡੀ ਕੌਮ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਗੱਲ ਆ। ਤੇ ਮੈਂ ਇਸੇ ਗੱਲ ਤੇ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਹੁਣਾਂ ਦਾ ਫਿਰ ਦੁਬਾਰਾ। ਤੇ ਮੈਂ ਇਹੀ ਗੱਲ ਕਹੂੰਗਾ ਕਿ ਜਿਨ੍ਹਾਂ ਨੇ ਸਾਨੂੰ ਇਸ ਪਾਰਲੀਮੈਂਟ ਨੂੰ ਦਿਖਾਤਾ, ਸਾਡੇ ਕੋਲ ਤੇ ਇੱਕ ਟੂਰਨਾਮੈਂਟ ਦੀ ਸ਼ੀਲਡ ਲੈਣ ਜੋਗਾ ਨਹੀਂ ਹੁੰਦਾ ਕਿ ਸ਼ੀਲਡ ਜਾ ਕੇ ਲੈ ਆਈਏ, ਪਰ ਸਾਨੂੰ ਇਹਨਾਂ ਨੇ ਐਡਾ ਵੱਡਾ ਅਵਾਰਡ ਦਵਾਤਾ ਵਾ ਕਿ ਜਿਹਦਾ ਕੋਈ ਵੀ ਮੁੱਲ ਹੀ ਹੈ ਨਹੀਂਗਾ, ਕੁਝ ਵੀ ਹੈ ਨਹੀਂਗਾ। ਤੇ ਬਹੁਤ ਬਹੁਤ ਧੰਨਵਾਦ। ਤੇ ਧਰਮ ਰਜਿਸਟਰ ਕਰਾਉਣ ਵਾਸਤੇ ਇਹਨਾਂ ਦਾ ਸਾਥ ਦਿਓ ਪੂਰੇ ਯੂਰਪ ਦੇ ਵਿੱਚ। ਬਾਕੀ ਮੈਂ ਇਹਨਾਂ ਦੇ ਹੁਣ ਨਾਲ ਰਹਿਣਾ ਵਾ, ਗਿੱਟੇ ਫੜ ਲੈਣੇ ਆ, ਛੱਡਣੇ ਨਹੀਂਗੇ। ਜਿੱਦਾਂ ਜਿੱਦਾਂ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਮੁਲਕ ਜਾਣਾ ਪਿਆ ਜਾਵਾਂਗੇ, ਟੀਮਾਂ ਬਣਾਵਾਂਗੇ, ਜਿਹੜੇ ਪੇਪਰ ਰਹਿੰਦੇ ਆ, ਆਪਸੀ ਵਿਵਾਦ ਜਿੰਨੇ ਮਰਜ਼ੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਸਭ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੇ ਪਿਛਲੇ ਕੁਝ ਸਮੇਂ spain ਦੇ ਅੰਦਰ ਜਿਹੜੇ ਹੜ੍ਹ ਆਏ ਸੀ, ਉਹਨਾਂ ਨੇ ਤਬਾਹੀ ਮਚਾ ਦਿੱਤੀ ਸੀ ਤੇ ਸਿੱਖਾਂ ਨੇ ਜਿਸ ਤਰ੍ਹਾਂ ਇਨਸਾਨੀਅਤ ਦੀ ਖਿਦਮਤ ਕੀਤੀ ਸੀ, ਉਹ ਸਾਡੇ ਸਾਹਮਣੇ ਬਹੁਤ ਵੱਡੀ ਮਿਸਾਲ ਏ। ਸਿੱਖਾਂ ਨੇ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਦੀ ਸਫਾਈ ਕੀਤੀ, ਖਾਣ ਨੂੰ ਦਿੱਤਾ, ਰਾਸ਼ਨ ਦਿੱਤਾ, ਬਹੁਤ ਸੇਵਾ ਕੀਤੀ, ਕੱਪੜੇ ਦਿੱਤੇ, ਜ਼ਰੂਰੀਆਤ ਜ਼ਿੰਦਗੀ ਦੀਆਂ ਸਾਰੀਆਂ ਚੀਜ਼ਾਂ ਸਿੱਖਾਂ ਸਰਦਾਰਾਂ ਨੇ ਮੁਹੱਈਆ ਕੀਤੀਆਂ, ਫਰਾਹਮ ਕੀਤੀਆਂ। ਇਹ ਬਹੁਤ ਵੱਡੀ ਗੱਲ ਏ। ਸਿੱਖ ਸਰਦਾਰ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਫਰੰਟ ਲਾਈਨ ਤੇ ਆ ਕੇ ਫਰੰਟ ਲਾਈਨ ਵਾਰੀਅਰ ਦਾ ਕਿਰਦਾਰ ਅਦਾ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ। ਤੇ ਇਹ ਸਾਰੀਆਂ ਚੀਜ਼ਾਂ ਦੇਖਦੇ ਹੋਏ spain ਦੀ ਜਿਹੜੀ ਪਾਰਲੀਮੈਂਟ ਏ, ਉਹਨਾਂ ਨੇ ਸਿੱਖਾਂ ਨੂੰ ਅਵਾਰਡ ਦੇ ਨਾਲ ਨਵਾਜ਼ਿਆ ਤੇ ਸਿੱਖ ਡਿਜ਼ਰਵ ਕਰਦੇ ਨੇ ਇਹ ਚੀਜ਼। ਸਿੱਖਾਂ ਦੀ ਅਚੀਵਮੈਂਟ ਏ ਕਿ ਹਰ ਮੁਸ਼ਕਲ ਟਾਈਮ ਤੇ ਖੜ੍ਹ ਜਾਂਦੇ ਨੇ, ਹਰ ਮੁਸ਼ਕਲ ਟਾਈਮ ਤੇ ਲੋਕਾਂ ਦੀ ਸੇਵਾ ਕਰਦੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।